ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ, ਲੇਟ ਹੋ ਗਏ ਅੱਜ।
ਤੁਹਾਨੂੰ ਪਤਾ ਹੁਣ ਧੁੰਦਾਂ ਧੁੰਦਾਂ ਪੈਂਦੀਆਂ, ਥੋੜਾ ਫਰਕ ਪੈ ਜਾਂਦਾ।
ਬਣਾਏ ਉਧਰ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਇੱਕ ਵਾਰੀ ਦੱਸ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਬੱਚੇ ਵਾਲੀ ਇੱਕੋ ਹੀ ਜੇ?
ਬੱਚੇ ਵਾਲੀ ਇੱਕੋ ਹੀ ਹੈ।
ਚਲੋ ਫਿਰ ਪਹਿਲਾਂ ਇਹ ਵਿਖਾ ਦਈਏ ਆਪਾਂ ਇੱਧਰ, ਉਹ ਬਾਹਰ ਬੰਨੀ ਹੈ।
ਹਾਂਜੀ।
ਇਹਦੇ ਬਾਰੇ ਦੱਸ ਦਈਏ ਵੀਰ ਜੀ ਸਭ ਤੋਂ ਪਹਿਲਾਂ।
ਦੇਖੋ ਵੀਰ ਜੀ, ਦੁੱਧ ਛੇ ਕਿਲੋ ਜੇ।
ਅੱਛਾ।
ਹਾਂ, ਸਾਢੇ ਪੰਜ ਲੀਟਰ ਵਾਲਾ ਪੱਕਾ ਹੈਗਾ ਜੀ।
ਅੱਛਾ, ਠੀਕ ਆ।
ਹਾਂ। ਹਾਂਜੀ।
ਤੇ ਤੋਰ ਦਈਏ ਫਿਰ ਇਹਨੂੰ। ਮਿਲਦੀ ਕਿੱਦਾਂ ਜੀ ਵੀਰ ਜੀ?
ਮਿਲਦੀ ਤੇ ਪਹਾੜੇ, ਇਹ ਪਹਾੜੇ ਦੇ ਉਹਨਾਂ ਘਰ ਮਿਲੀ, ਹੁਣ ਆਪਣੇ ਕੋਲ ਟੀਕਾ ਲਵਾਊ। ਅੱਜ ਹੀ ਆਈਆਂ ਨੇ ਸਾਰੀਆਂ ਹੀ, ਸਾਰੇ ਡੰਗਰ ਅੱਜ ਹੀ ਆਏ।
ਠੀਕ ਹੈ ਜੀ।
ਸਾਰੇ ਵੱਡੀ ਮੱਝ ਵੇਲੋ, ਸਾਡਾ ਫੱਡਾਂ ਵਾਲੀ ਖੁੱਲੀ ਜੇ।
ਠੀਕ ਹੈ ਜੀ।
ਹਾਂ।
ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਦੇਖੋ ਦੁੱਧ ਵਿੱਚ ਛੇ ਕਿਲੋ ਹੋਊਗਾ, ਸਾਢੇ ਪੰਜ ਕਿਲੋ ਗਰੰਟੀ ਜੇ। ਚੈੱਕ ਆਪਾਂ ਕਰਾਈ ਜਾਵੇ, ਉਹ ਵੇਖੋ ਡਾਕਟਰੀ ਨੇ ਵੀ ਡਾਕਟਰੀ ਨੇ ਵੀ ਚੈੱਕ ਕਰਾਈ, ਬਸ ਸ਼ੱਕ ਦੇ ਵਿੱਚ ਪਾਈ ਜਾਂਦੇ ਚਾਲੀ ਪੈਂਤੀ ਦਿਨ ਚਾਲੀ ਹੋਏ ਆ।
ਅੱਛਾ। ਚੈੱਕ ਕਾਹਦੀ ਕਰਾਤੀ ਜੀ ਵੀਰ ਜੀ? ਅੱਛਾ।
ਤੇ ਪਰ ਡਾਕਟਰ ਦਾ ਸ਼ੱਕ ਜੇ ਦਸਾਂ ਵੀਹ ਨਾਲ ਫਿਰ ਚੈੱਕ ਹੋ ਜਾਊਗੀ ਤਾਂ ਮਤਲਬ ਗਰੰਟੀ ਆਪਾਂ ਸੂਣ ਵਾਲੀ ਨਹੀਂ ਦਿੰਦੇ।
ਅੱਛਾ, ਮਤਲਬ ਉਤਰਾ ਚੈੱਕ ਕਰਾਤੀ।
ਚੈੱਕ ਕਰਾਈ ਆਪਾਂ, ਦਿਨ ਘੱਟ ਹੈ ਜੇ, ਡੇਢ ਮਹੀਨੇ ਦੀ ਵੀ ਨਹੀਂ ਹੈਗੀ, ਡੇਢ ਤੋਂ ਘੱਟ ਹੈ ਜੇ।
ਅੱਛਾ, ਹੁਣ ਤੇ ਖਾਲੀਆਂ ਦੇ ਹਿਸਾਬ ਨਾਲ ਜਨ।
ਖਾਲੀਆਂ ਦਵਾਂਗੇ ਆਪਾਂ ਤਾਂ ਚੈੱਕ ਹੋ ਗਈ ਆ, ਪਰ ਉਹਦੇ ਗਰੰਟੀ ਨਹੀਂ ਕੋਈ ਵੀ ਹੈਗੀ ਇਹਦੀ।
ਠੀਕ ਹੈ।
ਹਾਂ।
ਤੇ ਦੁੱਧ ਪੱਕਾ ਕਿੰਨਾ ਇਹਦੇ ਕੋਲ?
ਦੁੱਧ ਸਾਢੇ ਪੰਜ ਕਿਲੋ ਦੇ ਲਾਗੇ, ਛੇ ਕਿਲੋ ਹੋਊਗਾ, ਸਾਢੇ ਪੰਜ ਪੱਕਾ ਜੇ।
ਤੇ ਇਹਦਾ ਮੁੱਲ
ਇਹ ਦੇ ਦਾਂਗੇ ਭਾਈ ਸਾਢੇ ਛੱਤੀ ਹਜ਼ਾਰ ਦੀ।
ਸਾਢੇ ਛੱਤੀ ਹਜ਼ਾਰ ਦੀ।
ਹਾਂ, ਕਰਾ ਦਿਓ ਤੁਸੀਂ ਮਾਨਤਾਨ ਜਿੰਨਾ ਕਰਾਉਣਾ, ਤੁਸੀਂ ਦੱਸ ਦਿਓ ਅੱਜ।
ਚਲੋ ਥੋੜਾ ਪਤਾ ਮਾਨਤਾਨ ਮੌਕੇ ਤੇ ਕਿੰਨੇ ਦੀ ਕਰ ਦਈਏ? ਛੱਤੀ ਦੀ ਕਰ ਦਈਏ ਪੂਰੇ ਦੀ?
ਪੈਂਤੀ ਦੀ ਕਰ ਦਾਂਗੇ, ਚੌਂਤੀ ਦੀ ਭਾਈ ਕਰ ਦਾਂਗੇ।
ਅੱਛਾ, ਪੈਂਤੀ ਦੀ ਕਰ ਦੋਗੇ। ਠੀਕ ਹੈ, ਚੌਂਤੀ ਹਜ਼ਾਰ ਦੀ ਦੇ ਦੋਗੇ।
ਹਾਂ ਹਾਂ, ਨਵੀਂ ਮੱਝ, ਇਹ ਨਹੀਂ ਕੋਈ ਖੱਡ ਪੈਲ, ਵੱਡੀ ਮੱਝ, ਛੋਟੀ ਨਹੀਂ ਹੈਗੀ ਭਾਜੀ।
ਤੇ ਬਾਕੀ ਉਸ ਤਰ੍ਹਾਂ ਢਾਂਚਾ ਵੀ ਜਿਹੜਾ ਚੰਗਾ।
ਇਹ ਦਸਾਂ ਦਾ ਕੋਈ ਦੁੱਖ ਨਹੀਂ ਹੈਗਾ। ਸਾਰਾ ਸੂਆ ਚੋਕ ਤੇ ਤੀਹ ਬੱਤੀ ਹਜ਼ਾਰ ਦੀ ਫੰਡਰ ਹੈ ਫਿਰ।
ਠੀਕ ਹੈ ਜੀ।
ਮੰਨ ਲਓ ਰੋਜ਼ ਦੋ ਤਿੰਨ ਸੌ ਰੁਪਏ ਦੁੱਧ ਦੇਣਾ ਨੇ।
ਹਾਂਜੀ ਹਾਂਜੀ। ਤੇ ਹੁਣ ਆਪਣੇ ਕੋਲ ਜਿਹੜੀ ਦੂਸਰੇ ਨੰਬਰ ਤੇ ਝੋਟੀ ਆ ਗਈ ਆ ਵਾਲੀ, ਸੋਹਣੀ ਝੋਟੀ ਆ, ਸਿੰਗ ਵੀ ਛੋਟਾ ਜਿਹੜਾ ਇਹਦਾ।
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ?
ਇਹ ਕੋਲ ਦੁੱਧ ਵੀ ਛਿਆਂ ਤੋਂ ਬਾਹਰ ਹੀ ਹੈ, ਸੱਤ ਕਿਲੋ ਦੁੱਧ ਮੇਰੇ ਕੋਲ, ਸਾਢੇ ਛੇ ਕਿਲੋ ਗਰੰਟੀ ਇਹਦੀ।
ਅੱਛਾ, ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਪਹਿਲਾ ਸੂਆ ਜੀ ਵੀ, ਇਹਦੇ ਮੈਂ ਦੰਦਾਂ ਚ ਨਹੀਂ ਇਹ
ਇਹਦਾ ਸੂਆ ਜਿਹੜਾ ਪਹਿਲਾਂ ਹੀ ਆ।
ਤਿੰਨ ਸੌ ਵੇਖੋ ਮੇਰਾ ਸੋਨਾ ਇਹ। ਇਹਦੀਆਂ ਵੇਖੋ, ਇਹ ਇਹਦੀ ਇਹਦੀ ਸਿਫਤਾਂ ਬੜੀਆਂ ਇਹਦੀਆਂ।
ਠੀਕ ਹੈ,
ਆਹ ਵੇਖੋ,
ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ ਥੱਲੇ।
ਇਦਾਂ ਹੀ ਇਹਨੇ ਟੀਕਾ ਨਾ ਪਹਾੜਾ ਨਾ ਕੋਈ ਗੱਲ ਨਾ ਬਾਤ, ਬਸ ਇਦਾਂ ਵੇਖੋ ਚਵਾ ਵੇਖੋ ਜਿਹਦੇ ਆਉ ਮਰਿਆ।
ਠੀਕ ਠੀਕ ਹੈ ਜੀ। ਅੱਛਾ, ਇਸ ਤਰ੍ਹਾਂ ਹੀ ਭਾਵੇਂ ਪਾਣੀ ਤੇ ਹੀ, ਪਾਣੀ ਤੇ ਚਲੋ ਭਾਵੇਂ।
ਮੈਂ ਨਾ ਪਾਣੀ ਦੇ ਪੀ ਤੇ ਭਾਵੇਂ ਨੂੰ। ਆਹ ਵੇਖੋ ਚੋਣ ਵੇਖੋ,
ਠੀਕ ਹੈ ਜੀ।
ਇਹਦੇ ਕੋਲ ਲੱਤ ਮਾਰਨੀ ਆ।
ਠੀਕ ਹੈ ਜੀ।
ਥਣ ਭਾਈ ਮਾੜਾ ਜਿਹਾ ਲੰਮਾ ਰੱਖਦੀ ਆ, ਦੁੱਧ ਬਰਾਬਰ ਆ।
ਠੀਕ ਹੈ ਜੀ।
ਉਹਦਾ ਮਾੜਾ ਜਿਹਾ ਕੋਈ ਨੀਚੇ ਫਟੇਗਾ। ਚਲ ਕਿਉਂ ਜਿਹੜੀ ਪੋਲੀ ਕੋ ਹਿਸਾਬ ਨਹੀਂ ਜੇ।
ਤੇ ਇਹ ਕਿੱਦਾਂ ਮਿਲਦੀ ਜੇ?
ਫੇਰ ਭਾਈ ਇਦਾਂ ਹੀ ਬਹਿ ਜਾਓ ਥੱਲੇ, ਬਸ ਇਦਾਂ ਹੀ।
ਠੀਕ ਹੈ ਜੀ।
ਆਹੋ, ਇਦਾਂ ਹੀ ਧਾਰ ਲੈਣੀ ਬਸ। ਆਹੋ,
ਬਸ ਇਦਾਂ ਹੀ ਧਾਰ ਤੇ ਜਿਹੜਾ ਇਹਨੇ ਮਿਲ ਪੈਣਾ।
ਕੋਈ ਕਿਸੇ ਦਾ ਭਾੜਾ ਲਵੇ, ਟੀਕਾ ਲਵਾਵੇ, ਆਪਣੀ ਗਰੰਟੀ ਫੁੱਲ ਆ ਉਹ।
ਠੀਕ ਹੈ ਜੀ।
ਹਾਂ,
ਤੇ ਇਹਦੇ ਕੋਲ ਪੱਕਾ ਦੁੱਧ ਕਿੰਨਾ?
ਪੱਕਾ ਭਾਜੀ ਛੇ ਕਿਲੋ ਦੁੱਧ ਬਾਹਰ ਹੀ ਹੋਊਗਾ।
ਤੇ ਇਹਦਾ ਮੁੱਲ?
ਆਹ ਵੇਖੋ, ਇੱਧਰ ਦੇਖੋ, ਇਹ ਦੇਖੋ, ਇਹ ਦੇਖੋ, ਇਹ ਦੇਖੋ, ਸੀਲ ਪੂਰੀ ਏ।
ਠੀਕ ਹੈ, ਇਹਦੇ ਕੋਲ ਛੇ ਲੀਟਰ ਦਾ ਦੁੱਧ ਬਾਹਰ ਹੀ ਦੱਸਦੇ। ਠੀਕ ਹੈ ਜੀ।
ਇਹਨੂੰ ਸੂਈ ਨੂੰ ਭਾਈ ਕੋਈ ਜ਼ਿਆਦਾ ਟਾਈਮ ਨਹੀਂ ਆ, ਡੇਢ ਤੋਂ ਦੋ ਮਹੀਨੇ ਤੋਂ ਅੰਦਰ ਆ, ਡੇਢ ਤੋਂ ਵੱਧ ਦੋ ਤੋਂ ਅੰਦਰ ਹੋ ਗਈ ਇਹ।
ਤੇ ਅੱਛਾ, ਠੀਕ ਹੈ। ਤੇ ਇਹਦਾ ਕੀ ਰੱਖਣਾ ਮੁੱਲ?
ਇਹ ਜਿਹੜਾ ਭਾਈ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ।
ਹਾਂ ਹਾਂਜੀ, ਮੌਕੇ ਜੇ ਕੀ ਹਜ਼ਾਰ ਛੱਡ ਦਾਂਗੇ ਭਾਈ ਇਹਦਾ, ਉਨਤਾਲੀ ਹਜ਼ਾਰ ਦੀ।
ਠੀਕ ਹੈ। ਮੌਕੇ ਤੇ ਕਰਨਾ ਮਾਨਤਾਨ? ਅੱਛਾ ਅੱਛਾ।
ਹਾਂ, ਦੱਸਾਂ ਕਿਉਂ ਭਾਈ, ਦੱਸਾਂ ਕਿਉਂ? ਤੋ ਮੰਨ ਲਓ ਇਹਨੂੰ ਸੂਈ ਨੂੰ ਡੇਢ ਦੋ ਮਹੀਨੇ ਹੋਏ ਆ।
ਬਾਕੀ ਸੋਹਣੀ ਝੋਟੀ ਆ, ਗਾਂ ਵੀ ਗਾਂ ਵੀ ਚੰਗੀ ਤੇ ਆ।
ਬਾਕੀ ਇਹ ਸੋਹਣੀ ਝੋਟੀ ਆ, ਥਣ ਥੁਣ ਵਧੀਆ ਵਾ। ਮੰਨ ਲਓ ਇਹ ਆ ਗਾਂ ਰਕਮ ਦੀ ਆ, ਸੂਆ ਚੋਗੇ ਵੀ ਨੇ, ਚੇਰ ਤੱਕ ਚੋਗੇ ਵੀ। ਤੇ ਮੰਨ ਲਓ ਭਾਈ ਤੀਹ ਦੀ ਬੱਤੀ ਵਧੀਆ ਦੀ ਫੰਡਣਾ ਵਾ।
ਹਾਂਜੀ ਹਾਂਜੀ।
ਇਹਨਾਂ ਨੇ ਕੀ ਘਾਟਾ ਦੋ ਸੌ ਰੋਜ਼ ਦਵੇ ਨਾ, ਤੇ ਤਿੰਨ ਚਾਰ ਮਹੀਨੇ ਚੋਗੇ ਫਿਰ ਤੀਹ ਹਜ਼ਾਰ ਦੀ ਬੱਤੀ ਦੀ ਫੰਡਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਤੇ ਹੁਣ ਇੱਕ ਬਾਹਰ ਆ, ਉਹ ਵੀ ਤੁਹਾਨੂੰ ਦਿਖਾ ਦਈਏ।
ਹੂੰ
ਇਹਦਾ ਬੱਚਾ ਜੇ
ਇਹ ਬੱਚਾ ਬੱਚਾ ਨਾ ਥੋੜਾ ਟੀਕੇ ਲਵਾਏ ਡਾਕਟਰ ਤੋਂ।
ਬੱਚੇ ਨੂੰ ਬੜਾ ਪਰਾਲੀ ਤੇ ਨਿ।
ਹਾਂ, ਨਹੀਂ ਥੋੜਾ ਨਾ ਠੰਡ ਜੀ ਲੱਗੀ ਇਹਨੂੰ, ਜੋ ਲਿਆਂਦਾ ਅੱਜ ਹੀ ਆਈ ਵੀ, ਔਰ ਉਹਦਾ ਕਾਇਮ ਹੋ ਗਿਆ ਵੇ, ਉਹਦਾ ਕਾਇਮ ਠੰਡ ਜੀ ਲੱਗੀ ਬੜੀ।
ਅੱਛਾ, ਠੀਕ ਹੈ। ਠੀਕ ਹੈ।
ਹੂੰ
ਤੇ ਇਹਦੇ ਕੋਲ ਕਿੰਨਾ?
ਦੇਖੋ ਦੁੱਧ ਅੱਠਾਂ ਤੋਂ ਬਾਹਰ ਹੋਊਗਾ ਜੀ।
ਅੱਠਾਂ ਤੋਂ ਬਾਹਰ ਆ।
ਹਾਂ
ਤੇ ਤੋਰ ਦਈਏ ਫਿਰ ਇਹਨਾਂ ਨੂੰ।
ਹਲੋ, ਆਏ ਭਾਈ ਦਸ ਬਾਰਾਂ ਦਾ ਬੱਚਾ ਆਏ
ਸੋ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ? ਆਹ ਥਣਾ ਦਾ ਸਾਈਜ਼ ਗੈਪ ਵੀ ਚੰਗਾ ਇਹਦਾ ਵੀ।
ਬੱਚਾ। ਹਾਂ ਜੇ ਠੰਡ ਲੱਗੀ ਬੱਚੇ ਨੂੰ ਉਦਾਂ। ਬਾਕੀ ਇਹ ਵੀ ਸੀਲ ਮੱਝ, ਇਹ ਵੀ ਨਹੀਂ ਕੋਈ ਨਹੀਂ ਹੈਗੀ ਉਹ, ਜਿੱਦਾਂ ਮਰਜ਼ੀ ਬਹਿ ਥੱਲੇ ਜਾਓ।
ਠੀਕ ਹੈ। ਇਹ ਵੀ ਭਾਵੇਂ ਪਾਣੀ ਤੇ ਹੀ, ਤੁਸੀਂ ਤੇ ਪਾਣੀ ਤੇ ਗਜਾਈਆਂ ਸਾਰੀਆਂ।
ਆਹੋ, ਇਹਦੇ ਸੀਲ ਬੜੀ ਹੈ ਵੀ ਬੱਚਾ ਉਹ ਤਾਂ ਠਾਂ ਵੀ ਹੋ ਜੇ ਨਾ।
ਠੀਕ ਹੈ ਜੀ।
ਆਹੋ ਆਹੋ, ਇਹਨੂੰ ਵੀ ਕੋਈ ਲੱਤ ਕੋ ਖੈਰ ਮਰਨੀ।
ਅੱਛਾ, ਕੋਈ ਗੱਲ ਨਹੀਂ ਹੈ। ਠੀਕ ਹੈ ਜੀ।
ਹਾਂ ਭਾਈ, ਮੱਝ ਵੀ ਉਧਰ ਦੀ ਆਮ ਦੇਸੀ ਮੱਝ ਨਹੀਂ ਹੈਗੀ।
ਬੇਲ ਬੁਲ ਚੰਗੀ ਆ, ਤਰ੍ਹਾਂ ਜਿਹੜਾ ਕੱਦ ਕੱਦ ਕਾਠ ਵੀ ਜਿਹੜਾ ਇਹਦਾ ਠੀਕ ਹੈ।
ਹਾਂ
ਇਹ ਕਿੰਨਾ ਕੁ ਚਵਾਈ ਜਾਊ ਦੁੱਧ?
ਭਾਈ, ਦਸ ਕਿਲੋ ਦੇ ਚੱਲ ਆਰਾਮ ਨਾਲ ਕੱਢੀ ਜਾਊਗੀ ਆ। ਹੁਣ ਅੱਠ ਕਿਲੋ ਦੁੱਧ ਹੁਣ ਵੀ ਹੈਗਾ ਨਾ, ਪਾ ਠੰਡ ਘੱਟ ਜੇ ਵਾਧੇ ਤੇ ਅੱਠ ਕਿਲੋ ਹੋਣੀ ਦੁੱਧ ਹੈਗਾ ਕੋ।
ਅੱਛਾ, ਠੀਕ ਹੈ। ਠੀਕ ਹੈ।
ਚਲ ਆ ਜਾ। ਬਾਕੀ ਬੱਚਾ ਮੇਰਾ ਵੀਰ ਕੋਈ ਵੇਖ ਲਿਆ ਆਪਣੇ ਹਿਸਾਬ ਦੇ ਨਾਲ, ਬੱਚਾ ਠੀਕ ਠਾਕ ਹੈ ਇਹਦੇ, ਮਾੜਾ ਢਿੱਲਾ ਹੀ, ਠੰਡ ਠੁੰਡ ਲੱਗੀ ਇਹਨੂੰ ਜੀ।
ਅਜੇ ਠੀਕ ਹੈ।
ਠੀਕ ਹੈ ਗੱਲ?
ਹਾਂਜੀ ਹਾਂਜੀ।
ਮੁੜ ਕੇ ਬੱਚਾ ਕਿਸੇ ਨੇ ਕੱਲ ਨੂੰ ਵੱਜ ਵੀ ਸਕਦਾ, ਮਰ ਵੀ ਸਕਦਾ ਜੀ।
ਹਾਂਜੀ ਹਾਂਜੀ, ਸਾਰਾ ਕੁਝ ਸਾਹਮਣੇ ਹੀ ਆ।
ਠੀਕ ਹੈ ਨਾ? ਮੁੜ ਕੇ ਕੱਲ ਸਾਹਮਣੇ ਹੀ ਆ, ਠੰਡ ਲੱਗੀ ਇਹਨੂੰ।
ਲੈ ਤੋਰ ਦੋ ਫਿਰ, ਇੱਕ ਵਾਰੀ ਲੈ ਜਾਓ ਇਹਨੂੰ ਉਧਰ ਨੂੰ।
ਵੱਡੀ ਮੱਝ ਭਾਈ ਇਹ ਵੀ।
ਬੰਦ ਵੀਰ ਜੀ।
ਬੰਦੀ ਜੀ।
ਤੇ ਇਹਦਾ ਵਿੱਚ ਕੀ ਰੱਖਦੀ ਹੈ ਮੁੱਲ?
ਇਹਦਾ ਮੁੱਲ ਵੀ ਜੀ ਸੱਠ ਹਜ਼ਾਰ ਜੀ।
ਸੱਠ ਹਜ਼ਾਰ ਹੈ।
ਹਾਂ
ਕਰਨਾ ਵਿੱਚ ਮਾਨਤਨ?
ਹਾਂ ਨਾ ਭਾਈ ਛਪੰਜਾ ਹਜ਼ਾਰ ਦੇ ਦਾਂਗੇ।
ਅੱਛਾ, ਛਪੰਜਾ ਹਜ਼ਾਰ ਦੀ।
ਬਾਕੀ ਆਹ ਬੱਚਾ ਜੀ, ਬੱਚਾ ਉੱਠਦਾ ਵਾ ਤਾਂ ਠੀਕ ਹੈ, ਬਾਕੀ ਟੀਕੇ ਲਵਾਤੇ ਡਾਕਟਰ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਉਹ ਹੁਣ ਚਲੋ ਵੇਖੋ ਜੋ ਇਹ ਕਰਮਾ ਜਾਊਗਾ।
ਜੋ ਕੁਦਰਤ ਦੇ ਰੰਗ ਹੁਣ ਵੇਖੀ ਜਾਊਗੀ।
ਆਹੋ ਹਾਂਜੀ, ਛਪੰਜਾ ਹਜ਼ਾਰ ਦੀ ਹਾਂ ਨਾ ਹੀ ਹੋਣੀ ਭਾਜੀ ਇਹ।
ਠੀਕ ਹੈ, ਬਾਕੀ ਇਹ ਠੀਕ ਹੈ ਜੀ। ਤੇ ਦੁੱਧ ਦਾ ਅੱਠ ਲੀਟਰ ਪੱਕਾ ਮੌਕੇ ਤੇ ਹੈਗਾ।
ਮੱਝ ਚੰਗੀ ਆ, ਅੱਠ ਕਿਲੋ ਪੱਕਾ ਭਾਈ ਲੀਟਰ ਦਾ ਦੁੱਧ। ਵੇਖੋ ਮੱਝ ਦਾ ਪੁੱਠਾ ਪੱਠਾ ਵੇਖੋ।
ਠੀਕ ਹੈ ਜੀ,
ਹਾਂ ਹਾਂ, ਬਾਕੀ ਮੇਰਾ ਵੀਰ ਕਈ ਨਾ ਕਹਿਣਗੇ ਇਹਦੀ ਮਾਂ ਨੇ ਦੁੱਧ ਕਿੰਨਾ ਭਰਿਆ ਸੀ, ਉਹਦੀ ਨਾਨੀ ਨੇ ਕਿੰਨਾ ਭਰਿਆ।
ਠੀਕ ਹੈ ਵੀਰ ਜੀ, ਬਹੁਤ।
ਮੇਰਾ ਭਰਾ ਇਹ ਹੱਥ ਜੋੜ ਕੇ ਬੇਨਤੀ ਆ, ਮੇਰੇ ਕੋਲ ਗਾਂ ਦਾ ਨਹੀਂ ਹੈਗੀ, ਮੇਰੇ ਘਰ ਦੀ ਗਰੰਟੀ ਇਥੋਂ ਦੀ।
ਅੱਛਾ ਅੱਛਾ,
ਗਾਂ ਭਾਈ ਆਪਾਂ ਕਿਹੜਾ ਵੇਖਾ ਨੂੰ, ਆਪਣੀ ਨਾਨੀ ਦਾ ਨਹੀਂ ਪਤਾ ਤੇ ਇਹਨਾਂ ਦੀ ਨਾਨੀ ਮਾਂ ਦਾ ਕਿੱਥੋਂ ਪਤਾ ਲੱਗਣਾ ਸਾਨੂੰ।
ਠੀਕ ਹੈ, ਠੀਕ ਹੈ ਜੀ।
ਕਈ ਵੀਰ ਭਰਾ ਸਲਾਹਾਂ ਲੈਣਗੇ ਭਾਈ ਕਿੰਨਾ ਦੁੱਧ ਦਿੰਦੀ ਹੈ, ਸੱਜਣ ਨੇ ਕਿੰਨਾ ਭਰਿਆ ਇਹਨੇ, ਤੋਕੜ ਕਿੰਨਾ ਭਰੂਗੀ, ਗਾਂ ਝੋਟੇ ਨੂੰ ਖਲੋਂਦੀ ਤੇ ਟੀਕੇ ਨਾਲ ਖਲੋਂਦੀ ਆ।
ਅੱਛਾ ਅੱਛਾ
ਇਹ ਮੇਰਾ ਭਰਾ ਹੱਥ ਜੋੜ ਕੇ ਬੇਨਤੀ ਆ, ਮੈਨੂੰ ਇੰਨਾ ਨਹੀਂ ਪਤਾ ਲੱਗਦਾ।
ਅੱਛਾ, ਜੋ ਹੈਗਾ ਬਸ ਆਹੀ ਆ।
ਬਸ ਇਹੋ ਗਾਂ ਪਿੱਛੋਂ ਦਾ ਭਾਈ ਆਪਣਾ ਆਪਣਾ ਲਿਆ ਵਾ
ਅੱਛਾ, ਨਾ ਗਾਂ ਦਾ ਪਤਾ ਤੇ ਨਾ ਹੁਣ ਪਛਾਣ ਦਾ ਪਤਾ ਜੋ।
ਗਾਂ ਹੁਣ ਤਾਂ ਸਾਡੇ ਘਰ ਦਾ ਪਤਾ ਹੀ ਆ ਸਾਨੂੰ, ਆਪਣਾ ਨਹੀਂ ਪਤਾ ਤੇ ਡੰਗਰਾਂ ਦਾ ਗਾਂ ਦਾ ਕਿੱਥੋਂ ਪਤਾ ਆ, ਘੜੀ ਦਾ ਨਹੀਂ ਭਾਈ ਪਤਾ ਲੱਗਦਾ ਇੱਥੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਮੇਰੇ ਭਰਾ ਕਈ ਫੋਨ ਕਹਿੰਦੇ ਜੇ ਲਾਉਣਗੇ ਭਾਜੀ ਇਹ ਕੀ ਆ, ਇਹ ਕਦੋਂ ਸੂਣਾ ਇਹਨੇ, ਕਦੋਂ ਦੀ ਬਣੀ ਹੈ, ਗਾਂ ਕਦੋਂ ਸੂੰਦੀ ਆ, ਇਹ ਟੀਕੇ ਨਾਲ ਖਲੋਂਦੀ ਜਾਂ ਸੰਨੇ ਨਾਲ ਖਲੋਂਦੀ ਆ।
ਅੱਛਾ ਅੱਛਾ,
ਇੰਨੇ ਰੱਟੇ ਖਾਨੇ ਮੇਰੇ ਹੱਥ ਜੋੜਨਾ ਕਰਿਆ ਕਰੋ ਕੰਮ।
ਠੀਕ ਹੈ ਜੀ, ਠੀਕ ਹੈ ਜੀ।
ਆਹੋ
ਬਾਕੀ ਕੋਈ ਵੀਰ ਆਪਣੇ ਇੱਥੇ ਆ ਕੇ ਮਰਜ਼ੀ ਨਾਲ ਪਸੰਦ ਕਰਕੇ ਫੇਰ ਹੀ ਪਸ਼ੂ ਖੜੇ ਜੀ।
ਬਸ
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਇਹ ਮਲੇ ਕੰਨਾ।